ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਪਰਮਾਤਮਾ ਕੋਲੋਂ ਸਾਰੇ ਠੀਕ ਠਾਕ ਹੋਵੋਗੇ, ਆਪੋ ਆਪਣੇ ਪਰਿਵਾਰਾਂ 'ਚ ਬੱਚਿਆਂ ਨਾਲ ਹੱਸ ਖੇਡ ਰਹੇ ਹੋਵੋਗੇ। ਬਹੁਤ ਖੁਸ਼ੀ ਹੁੰਦੀ ਹੈ। ਰੱਬ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਆਦਰ ਮਾਣ ਦੇਵੇ। ਤੰਦਰੁਸਤੀ ਦੇ ਵਿੱਚ ਸਾਰਾ ਹੀ ਕੁਛ ਆ ਜਾਂਦਾ, ਜੇ ਅਸੀਂ ਤੰਦਰੁਸਤ ਹੋਵਾਂਗੇ ਤਾਂ ਸਾਰਾ ਕੁਛ ਹੀ ਆ ਜਾਂਦਾ। ਸੋ ਸਰਬੱਤ ਦਾ ਰੱਬ ਭਲਾ ਕਰੇ। ਤਾਂ ਅੱਜ ਮੈਂ ਜਿਹੜੀ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ, ਬਹੁਤ ਸੋਹਣੀ ਬਾਤ ਹੈ, ਇਹਨੂੰ ਸਾਰੀ ਨੂੰ ਸੁਣਿਓ ਸ਼ੁਰੂ ਤੋਂ ਲੈ ਕੇ ਅੰਤ ਤੱਕ, ਤੇ ਮੈਨੂੰ ਆਸ ਆ ਤੁਹਾਨੂੰ ਪਸੰਦ ਆਊ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਤੁਸੀਂ ਮੈਨੂੰ ਬਾਤਾਂ 'ਚ ਬਹੁਤ ਭੈਣਾਂ ਕਰਦੀਆਂ ਵੀ ਨੇ, ਬੱਚੇ ਕਰਦੇ ਨੇ, ਤੇ ਸਾਰੇ ਹੀ ਕਰਿਆ ਕਰੋ ਜਿਹੜੇ ਜਿਹੜੇ ਸੁਣਦੇ ਹੁੰਦੇ ਹੋ ਭੈਣ ਭਾਈ। ਮੈਨੂੰ ਚੰਗਾ ਲੱਗਦਾ, ਮੈਂ ਸਾਰਿਆਂ ਦੇ ਕਮੈਂਟਾਂ ਨੂੰ thanks ਬੋਲਦੀ ਹਾਂ। ਤਾਂ ਮਾਣੋ ਆਨੰਦ ਫਿਰ ਅੱਜ ਦੀ ਬਾਤ ਦਾ। ਇੱਕ ਪਿੰਡ ਦੇ ਵਿੱਚ ਨਾ ਇੱਕ ਪਤੀ ਪਤਨੀ ਰਹਿੰਦੇ ਸੀ। ਉਹਨਾਂ ਦੇ ਵਿਆਹ ਨੂੰ 3-4 ਸਾਲ ਹੋ ਗਏ, ਪਰ ਉਹਨਾਂ ਦੇ ਕੋਈ ਬੱਚਾ ਨਹੀਂ ਸੀ ਹੋਇਆ। ਤਾਂ ਹੁਣ ਬੱਚਿਆਂ ਬਿਨਾਂ ਖਰਚ ਨਹੀਂ ਹੁੰਦੇ, ਦੋਏ ਮੀਆਂ ਬੀਵੀ ਨੇ, ਜਿੰਨੇ ਕੁ ਕਮਾਉਂਦਾ ਵਧੀਆ ਗੁਜ਼ਾਰਾ ਕਰਦੇ ਨੇ ਆਪਦਾ। ਤਾਂ ਇੱਕ ਦਿਨ ਨਾ ਸ਼ਾਮ ਦਾ ਟਾਈਮ ਇੱਕ ਕੋਈ ਸਾਧੂ ਮਹਾਤਮਾ ਆ ਗਿਆ ਉਹਨਾਂ ਦੇ ਘਰੇ। ਕਹਿਣ ਲੱਗਿਆ ਵੀ ਬੇਟਾ ਹਨੇਰਾ ਹੋ ਰਿਹਾ ਹੈ, ਮੂਹਰੇ ਰਾਤ ਪੈ ਰਹੀ ਹੈ, ਵੀ ਮੈਂ ਹਰਿਦੁਆਰ ਜਾਣਾ, ਵੀ ਤੁਸੀਂ ਮੈਨੂੰ ਇੱਕ ਰਾਤ ਕਟਾ ਲਓ, ਮੈਂ ਸਵੇਰੇ ਉੱਠ ਕੇ ਚਲਿਆ ਜਾਊਂਗਾ। ਤਾਂ ਉਹ ਬੰਦੇ ਨੇ ਪਤਾ ਨਹੀਂ ਕੀ ਸੋਚ ਕੇ ਵੀ ਚਲੋ ਠੀਕ ਹੈ, ਕੱਟ ਲਓ ਰਾਤ। ਉਹ ਬੰਦਾ ਹੈਗਾ ਇਹੋ ਜਿਹਾ ਸੀ, ਪੈਸੇ ਉਹਦੇ ਕੋਲੇ ਨਾ ਥੋੜ੍ਹੇ ਹੀ ਸੀ, ਨਾ ਕੋਈ ਬਾਹਲੇ ਢੇਰ ਹੀ ਸੀ ਪੈਸਿਆਂ ਦਾ, ਜਾਣੀ ਆਈ ਚਲਾਈ ਵਧੀਆ ਕਰਦਾ ਸੀ। ਉਹ ਸੋਚਦਾ ਹੁੰਦਾ ਵੀ ਲੈ ਪੈਸਿਆਂ ਦਾ ਕੀ ਹੈ, ਇਹ ਤਾਂ ਹੱਥਾਂ ਦੀ ਮੈਲ ਹੈ, ਇੱਧਰ ਨੂੰ ਆਈ ਇੱਧਰ ਨੂੰ ਗਈ, ਖਾਣ ਜੋਗਾ ਮਿਲੀ ਜਾਵੇ ਉਹੀ ਬਹੁਤ ਆ। ਜਾਣੀ ਉਹਦਾ ਖਿਆਲ ਇਹੋ ਜਿਹੇ ਹੁੰਦੇ ਮੁੰਡੇ ਦੇ। ਤਾਂ ਭਾਈ ਜਦੋਂ ਪੰਡਤ ਉਹਨੇ ਮਹਾਤਮਾ ਨੇ ਰਾਤ ਕੱਟੀ, ਤਾਂ ਜਦੋਂ ਉਹਨੂੰ ਖਾਣਾ ਖੂਣਾ ਖਵਾਇਆ ਤਾਂ ਉਹਦੇ ਨਾਲ ਗੱਲਾਂ ਮਾਰਨ ਲੱਗ ਗਿਆ ਉਹ ਮੁੰਡਾ। ਉਹਨੂੰ ਕਹਿਣ ਲੱਗਿਆ, ਤੁਸੀਂ ਸਾਧੂ ਕਦੋਂ ਤੋਂ ਬਣੇ ਹੋ, ਕਿਵੇਂ ਬਣ ਗਏ ਸਾਧੂ? ਉਹ ਕਹਿੰਦਾ ਵੀ ਮੈਂ ਹੁਣ ਸਾਰੀ ਉਮਰ ਗ੍ਰਸਤੀ 'ਚ ਤਾਂ ਨਹੀਂ ਲੰਘਾਉਣੀ ਸੀ, ਵੀ ਮੈਂ ਸੋਚਿਆ ਵੀ ਹੁਣ ਰੱਬ ਦਾ ਨਾਮ ਲਈਏ, ਤਾਂ ਕਰਕੇ ਵੀ ਮੈਂ ਸਾਧੂ ਬਣ ਗਿਆ। ਵੀ ਮੈਂ ਹੁਣ ਸੋਚਿਆ ਵੀ ਪਿਛਲਾ ਜੀਵਨ ਇਹ ਹਰਿਦੁਆਰ ਜਾਣਾ, ਉੱਥੇ ਸੇਵਾ ਕਰਕੇ ਲੰਘਾਊਂਗਾ। ਤਾਂ ਉਹ ਮੁੰਡਾ ਕਹਿਣ ਲੱਗਿਆ ਵੀ ਫਿਰ ਤੁਹਾਡੀ ਕੋਈ ਜਾਇਦਾਦ ਪ੍ਰਾਪਰਟੀ ਹੋਊਗੀ, ਬੱਚੇ ਹੋਣਗੇ? ਉਹ ਕਹਿੰਦਾ ਹਾਂ ਵੀ ਮੈਂ ਆਪਦੇ ਬੱਚਿਆਂ 'ਚ ਬਰਾਬਰ ਵੰਡਤਾ ਸਾਰਾ ਕੁਛ।
ਕਹਿੰਦਾ, ਤੁਸੀਂ ਆਪ ਨਹੀਂ ਕੁਛ ਰੱਖਿਆ? ਉਹ ਕਹਿੰਦਾ, ਮੈਂ ਬਾਹਲਾ ਕੁ ਰੱਖ ਕੇ ਕੀ ਕਰਨਾ ਸੀ। ਹੁਣ ਉਹਨੂੰ ਤਾਂ ਐਂ ਸੀ ਵਿਚਾਰੇ ਨੂੰ ਵੀ ਮੈਂ ਇਹਨਾਂ ਤੇ ਰਾਤ ਕੱਟੀ ਹੈ, ਮੈਨੂੰ ਰੋਟੀ ਪਾਣੀ ਖਵਾਇਆ, ਵੀ ਮਾੜੇ ਬੰਦੇ ਥੋੜ੍ਹੋ ਨੇ। ਉਹਨੂੰ ਕਹਿਣ ਲੱਗਿਆ ਮੁੰਡੇ ਨੂੰ, ਕਹਿੰਦਾ, ਬਾਹਲਾ ਕੁਛ ਤਾਂ ਮੈਂ ਕੀ ਕਰਨਾ ਸੀ। ਕਹਿੰਦਾ, ਮੇਰੀ ਇੱਕ ਇੱਛਾ ਸੀ ਵੀ ਮੈਂ ਹਰਿਦੁਆਰ ਜਾ ਕੇ ਮੈਂ ਵੀ ਉੱਥੇ ਲੰਗਰ ਲਾਵਾਂ ਜਨਤਾ ਨੂੰ, ਸੰਗਤ ਜਿਹੜੀ ਆਉਂਦੀ ਹੈ, ਵੀ ਲੰਗਰ ਕਰਾਵਾਂ ਭੋਜਨ ਸਾਰਿਆਂ ਨੂੰ। ਕਹਿੰਦਾ, ਇਸ ਲਈ ਆ ਜਿਹੜੀ ਮੇਰੀ ਛਟੀ ਹੈ, ਉਹਦੇ ਕੋਲੇ ਸੋਟੀ ਸੀ, ਖੁੰਡੀ। ਕਹਿੰਦਾ ਵੀ ਇਹ ਖੁੰਡੀ ਦੇ ਵਿੱਚ ਇਹ ਥੋਥੀ ਹੈ ਵਿੱਚੋਂ, ਕਹਿੰਦਾ ਇਹਦੇ 'ਚ 400 ਸੋਨੇ ਦੀ ਮੋਹਰ ਹੈ, ਮੈਂ ਇਹ 'ਚ ਰੱਖਦਾ ਵੀ ਨਾਲੇ ਚਲੋ ਪਤਾ ਨਹੀਂ ਹੁੰਦਾ ਕਿਸੇ ਨੂੰ। ਚਲੋ ਭਾਈ ਕਹਿ ਕੇ ਪੈ ਗਏ, ਸੌਂ ਗਏ। ਉਹ ਮਹਾਤਮਾ ਤਾਂ ਸੌਂ ਗਿਆ, ਤਾਂ ਉਹ ਮੁੰਡੇ ਨੂੰ ਤਾਂ ਨੀਂਦ ਨਾ ਆਵੇ ਵੀ 400 ਸੋਨੇ ਦੀ ਮੋਹਰ ਮੇਰੇ ਕੋਲ ਖੜ੍ਹੀ ਹੈ, ਸੋਟੀ 'ਚ ਪਈ ਹੈ। ਤਾਂ ਜਦੋਂ ਨਾ ਨੀਂਦ ਆਵੇ, ਫਿਰ ਦੂਜੇ ਪਾਸੇ ਉਹ ਸੋਚੇ ਵੀ ਨਾ ਨਾ, ਇਹ ਤਾਂ ਐਵੇਂ ਹੈ, ਇਹ ਤਾਂ ਪਾਪ ਹੋਊਗਾ ਜੇ ਮੈਂ ਚੱਕ ਲਈ, ਇਹ ਤਾਂ ਹਰਿਦੁਆਰ ਚੱਲਿਆ। ਚਲੋ ਇਹੋ ਜਿਹਾ ਕੁਛ ਕਰੀ ਗਿਆ ਤਾਂ ਇੰਨੇ ਉਹਦੇ ਘਰ ਵਾਲੀ ਉੱਠ ਕੇ ਆ ਗਈ। ਆ ਕੇ ਉਹਨੂੰ ਕਹਿੰਦੀ ਵੀ ਤੂੰ ਸੁੱਤਾ ਨਹੀਂ? ਉਹ ਕਹਿੰਦਾ, ਬਸ ਨੀਂਦ ਜਿਹੀ ਨਹੀਂ ਆਈ। ਕਹਿੰਦੀ, ਮੈਨੂੰ ਲੱਗਦਾ ਜਿਹੜਾ ਕੁਛ ਮੈਂ ਸੋਚਦੀ ਹਾਂ ਉਹੀ ਤੂੰ ਸੋਚਦਾ। ਕਿਉਂ, ਉਹ ਵੀ ਲਾਲਚਣ ਸੀ ਬਹੁਤ। ਉਹ ਕਹਿੰਦਾ, ਸੋਚਦਾ ਤਾਂ ਮੈਂ ਵੀ ਉਹੀ ਹਾਂ। ਕਹਿੰਦਾ, ਪਰ ਨਹੀਂ ਵੀ ਇਹ ਤਾਂ ਪਾਪ ਹੈ, ਕਹਿੰਦਾ ਆਪਾਂ ਇਹ ਕੰਮ ਨਹੀਂ ਕਰਨਾ। ਉਹ ਕਹਿੰਦੀ, ਲੈ ਕਿਧਰੇ ਨਹੀਂ ਪਾਪ ਹੁੰਦਾ। ਕਹਿੰਦੀ, ਇਹਦਾ ਕੀ ਪਤਾ ਹੈ, ਕਹਿੰਦੀ ਜੇ ਇਹ ਕਿਤੇ ਰਾਹ 'ਚ ਹੀ ਮਰ ਜੇ, ਬਿਰਧ ਬੰਦਾ, ਐਡੀ ਦੂਰ ਇਹਨੇ ਹਲੇ ਜਾਣਾ ਤੁਰ ਕੇ ਹਰਿਦੁਆਰ। ਕਹਿੰਦੀ, ਫੇਰ ਵੀ ਤਾਂ ਜੇ ਇਹ ਮਰ ਗਿਆ, ਇਹਦੇ ਪੈਸੇ ਕੋਈ ਹੋਰ ਸਾਂਭੂਗਾ ਹੀ, ਆਪਾਂ ਸਾਂਭ ਲੈਂਦੇ ਹਾਂ। ਕਹਿੰਦੀ ਤਾਂ ਭਾਈ ਉਹਨਾਂ ਨੇ ਤਾਂ ਰਲ ਮਿਲ ਕੇ ਉਹਦੇ ਪੈਸੇ ਕੱਢ ਲਏ ਖੁੰਡੀ 'ਚੋਂ। ਜਦੋਂ ਸੌਂ ਗਿਆ ਉਹ ਵਿਚਾਰਾ, ਕੱਢ ਕੇ ਉਹਦੇ 'ਚ ਲੋਹੇ ਦੇ ਸਿੱਕੇ ਪਾਤੇ। ਤਾਂ ਸਵੇਰੇ ਵਿਚਾਰਾ ਉੱਠਿਆ, ਇਸ਼ਨਾਨ ਕੀਤਾ, ਖਾਣਾ ਖੂਣਾ ਖਾ ਕੇ ਉਹਨਾਂ ਦੇ ਹਰਿਦੁਆਰ ਨੂੰ ਤੁਰ ਗਿਆ। ਉਹਨੇ ਕੁਛ ਨਹੀਂ ਦੇਖਿਆ, ਭਰੋਸਾ ਸੀ ਉਹਨੂੰ ਵੀ ਇਹਨਾਂ 'ਤੇ। ਤਾਂ ਇਹ ਮੁੰਡਾ ਸੋਚਦਾ ਹੁਣ ਮਗਰੋਂ ਵੀ ਜੇ ਉਹਨੇ ਦੇਖ ਲਿਆ ਵੀ ਮੇਰੀ ਕੀ ਇੱਜ਼ਤ ਰਹੂਗੀ ਜੇ ਉਹ ਵਾਪਸ ਆ ਗਿਆ। ਇਹੋ ਜਿਹਾ ਕੁਛ ਸੋਚਦਾ ਸੋਚਦਾ ਉਹਦੇ ਮਨ ਨੇ ਉਹਨੂੰ ਜਾਣੀ ਝੰਜੋੜਿਆ। ਉਹਨੇ ਇੱਕ ਲਾਲ ਰੰਗ ਦੀ ਪੋਟਲੀ ਕੱਢੀ, ਉਹਦੇ ਵਿੱਚ ਉਹ 400 ਮੋਹਰਾਂ ਪਾ ਕੇ ਤਾਂ ਟਰੰਕ 'ਚ ਰੱਖਤੀ। ਔਰ ਮਨ 'ਚ ਸੋਚਦਾ ਵੀ ਨਹੀਂ, ਮੈਂ ਇਹ ਨਹੀਂ ਵਰਤਦਾ ਇਹਨਾਂ ਨੂੰ, ਮੈਂ ਤਾਂ ਉਹਨੂੰ ਵਾਪਸ ਕਰੂੰਗਾ, ਮੈਂ ਤਾਂ ਗਲਤੀ ਕਰੀ ਕੱਢ ਕੇ। ਤਾਂ ਜਦੋਂ ਉਹ ਜਾਣ ਲੱਗਿਆ ਮਹਾਤਮਾ ਸਵੇਰੇ, ਉਹਨੂੰ ਕਹਿਣ ਲੱਗਿਆ ਵੀ ਤੂੰ ਇੱਕ ਸਾਡਾ ਕੰਮ ਕਰ ਦੀਂ ਜਾ ਕੇ ਉੱਥੇ ਹਰਿਦੁਆਰ। ਉਹ ਕਹਿੰਦਾ, ਦੱਸੋ। ਕਹਿੰਦੇ ਵੀ ਸਾਡੇ ਕਈ ਸਾਲ ਹੋ ਗਏ ਵਿਆਹ ਹੋਏ ਨੂੰ, ਵੀ ਸਾਡੇ ਔਲਾਦ ਨਹੀਂ, ਵੀ ਸਾਡੀ ਅਰਦਾਸ ਕਰ ਦੀਂ ਵੀ ਸਾਨੂੰ ਰੱਬ ਇੱਕ ਬੱਚਾ ਦੇ ਦੇਵੇ। ਉਹ ਕਹਿੰਦਾ, ਇਹ ਤਾਂ ਤੁਹਾਨੂੰ ਮੈਂ ਹੀ ਦੱਸ ਦਿੰਦਾ, ਤੁਹਾਡੇ ਜ਼ਰੂਰ ਘਰੇ ਪੁੱਤ ਹੋਊਗਾ।
ਕਹਿੰਦਾ, ਬਾਕੀ ਤੁਹਾਡੀ ਅਰਦਾਸ ਵੀ ਕਰ ਦੂੰ। ਚਲਿਆ ਗਿਆ। ਹਰਿਦੁਆਰ ਗਿਆ ਤਾਂ ਉੱਥੇ ਆਸ਼ਰਮ 'ਚ ਰਹਿੰਦਾ। ਤਾਂ ਉਹਨੂੰ ਕਹਿਣ ਲੱਗਿਆ, ਉੱਥੋਂ ਇੱਕ ਕਮਰਾ ਲੈ ਲਿਆ ਉਹਨੇ। ਤਾਂ ਜਿਹੜਾ ਰਸੋਈਆ ਸੀ, ਉਹਨੂੰ ਕਹਿਣ ਲੱਗਿਆ ਵੀ ਸਵੇਰੇ ਇੱਕ ਦਿਨ ਦੇ ਵਿੱਚ ਜਿੰਨੇ ਉਰੇ ਭੋਜਨ ਛਕਣ ਵਾਲੇ ਆਉਂਦੇ ਨੇ ਤੁਹਾਡੇ ਕੋਲ ਯਾਤਰੂ, ਵੀ ਇਹਨਾਂ ਪ੍ਰੇਮੀਆਂ ਦਾ ਕਿੰਨਾ ਖਰਚਾ ਆ ਜਾਂਦਾ ਇੱਕ ਦਿਨ ਦਾ ਖਾਣੇ ਦਾ? ਤਾਂ ਉਹ ਕਹਿਣ ਲੱਗਿਆ ਵੀ 300 ਸੋਨੇ ਦੀ ਮੋਹਰ ਲੱਗ ਜਾਂਦੀ ਹੈ, 10-20 ਵੱਧ ਵੀ ਸਕਦੀਆਂ ਨੇ, ਘੱਟ ਵੀ ਸਕਦੀਆਂ ਨੇ, ਵੀ ਇੰਨਾ ਰੋਜ਼ ਦਾ ਖਰਚਾ ਹੁੰਦਾ ਹੈ। ਤਾਂ ਉਹਨੇ ਸੋਚਿਆ ਵੀ ਚਲੋ 400 ਹੈਗੀ ਮੇਰੇ ਕੋਲ ਤਾਂ ਵਾਧੂ ਹੈ। ਫਿਰ ਉਹਨੂੰ ਕਹਿੰਦਾ ਵੀ ਕੱਲ੍ਹ ਨੂੰ ਤੂੰ ਤਿਆਰੀ ਕਰ ਲਈ, ਪੈਸੇ ਤੈਨੂੰ ਮੈਂ 300 ਮੋਹਰ ਦੇ ਦੂੰ, ਵੀ ਤੂੰ ਕੱਲ੍ਹ ਦਾ ਖਾਣਾ ਮੇਰੇ ਨਾਂ ਦਾ ਤਿਆਰ ਕਰ ਲਈ। ਚਲੋ ਜੀ, ਦੂਜੇ ਦਿਨ ਭੋਜਨ ਬਣਾਉਣ ਵਾਲੇ ਨੇ, ਰਸੋਈਏ ਨੇ ਤਾਂ ਸਾਰਾ ਸਮਾਨ ਲਿਆਂਦਾ ਆਪਦੇ ਕੋਲੋਂ, ਵੀ ਚਲੋ ਹੈਗਾ ਮੈਨੂੰ ਪੈਸੇ ਦੇਊਗਾ ਵਿਚਾਰਾ। ਤਾਂ ਉਹਨੇ ਭੋਜਨ ਬਣਾਇਆ। ਉੱਧਰੋਂ ਰਾਤ ਨੂੰ ਜਦੋਂ ਉਹ ਦੇਖਦਾ ਮਹਾਤਮਾ ਬੰਦਾ ਆਪਦੀ ਖੁੰਡੀ, ਵੀ ਮੈਂ 300 ਮੋਹਰਾਂ ਕੱਢ ਲਾਂ ਇਹ 'ਚੋਂ, ਉਹਨੂੰ ਦੇ ਦਾਂ। ਜਦੋਂ ਉਹਨੇ ਖੋਲ੍ਹੀ, ਉਹਦਾ ਪੋਪਲਾ ਜਿਹਾ ਖੋਲ੍ਹਿਆ ਉੱਤੋਂ ਕੈਪ ਜਿਹਾ ਖੁੰਡੀ ਦਾ, ਤਾਂ ਉਹਦੇ 'ਚ ਕੁਛ ਵੀ ਨਾ, ਉਹ 'ਚ ਨਿਕਲਿਆ ਆਹ ਲੋਹਾ। ਭਾਈ ਉਹ ਸੋਚ ਕੇ ਇੱਕਦਮ ਧੱਕਾ ਲੱਗਿਆ ਉਹਨੂੰ। ਧੱਕਾ ਲੱਗਿਆ ਤਾਂ ਉਹਨੇ ਸੋਚਿਆ ਵੀ ਇਹ ਤਾਂ ਬਹੁਤ ਗਲਤ ਕੰਮ ਹੋ ਗਿਆ, ਮੈਂ ਤਾਂ ਵਾਅਦਾ ਕਰ ਲਿਆ, ਉਹ ਤਾਂ ਵਿਚਾਰਾ ਆਪਦੇ ਖਰਚ ਵੀ ਕੋਲੋਂ ਕਰੀ ਬੈਠਾ ਅੱਜ, ਵੀ ਮੈਂ ਹੁਣ ਉਹਨੂੰ ਕਿੱਥੋਂ ਦਿਊਂ, ਮੈਨੂੰ ਤਾਂ ਬੇਸ਼ਰਮੀ ਦੀ ਗੱਲ ਹੈ। ਭਾਈ ਉਹਨੇ ਬੇਸ਼ਰਮੀ ਬੇਸ਼ਰਮੀ ਸੋਚਦੇ ਨੇ ਮੰਜੇ ਦੀ ਦੌਣ ਕੱਢ ਕੇ ਉੱਥੇ ਫਾਹਾ ਲਾ ਲਿਆ। ਫਾਹਾ ਲਾ ਕੇ ਉਹ ਤਾਂ ਮਰ ਗਿਆ। ਤਾਂ ਜਦੋਂ ਦੂਜੇ ਦਿਨ ਆਇਆ, ਉਹਨੇ ਖੋਲ੍ਹਿਆ ਆ ਕੇ ਗੇਟ ਰਸੋਈਏ ਨੇ, ਤਾਂ ਉਹ ਦੇਖਦਾ ਵੀ ਇਹ ਤਾਂ ਮਰਿਆ ਪਿਆ। ਤਾਂ ਉਹਦਾ ਸੰਸਕਾਰ ਕਰਦਾ, ਸਾਰਾ ਕੁਛ ਕਰਦਾ ਵਿਚਾਰਾ ਉਹ। ਅਤੇ ਜਦੋਂ ਉਹ ਮਰ ਗਿਆ ਸਾਧੂ, ਉੱਧਰੋਂ ਆ ਕੇ ਉਹਨੇ ਉਹਨਾਂ ਦੇ ਘਰੇ ਜਨਮ ਲੈ ਲਿਆ। ਉਹ ਮੁੰਡੇ ਦੇ ਜਨਮ ਹੋਇਆ ਤਾਂ ਸਾਲ ਪੈ ਕੇ ਭਾਈ ਮੁੰਡੇ ਨੇ ਜਨਮ ਲੈ ਲਿਆ। ਤਾਂ ਹੌਲੀ ਹੌਲੀ ਬੱਚਾ ਪਲ ਰਿਹਾ, 5 ਸਾਲ ਦਾ ਹੋ ਗਿਆ। ਤਾਂ ਜਦੋਂ 5 ਸਾਲ ਦਾ ਹੋ ਗਿਆ, ਉਹ ਆਪਦੇ ਬਾਪ ਨੂੰ ਦੇਖਦਾ ਵੀ ਇਹ ਮਿਹਨਤ ਕਿਵੇਂ ਕਰਦਾ, ਕਮਾਉਂਦਾ। ਚਲੋ ਕਰਦੇ ਗਏ, ਖਰਚ ਵੀ ਵੱਧ ਗਿਆ ਹੁਣ ਬੱਚੇ ਨਾਲ। ਪਰ ਉਸ ਬੰਦੇ ਨੇ ਉਹ ਲਾਲ ਪੋਟਲੀ 'ਚ ਬੰਨੀਆਂ ਮੋਹਰਾਂ ਨਹੀਂ ਛੇੜੀਆਂ ਵੀ ਮੈਂ ਮੋੜੂੰਗਾ। ਹੁਣ ਮੋੜਨ ਵੀ ਉਹ ਕਿੱਥੇ ਜਾਵੇ। ਚਲੋ ਹੌਲੀ ਹੌਲੀ ਸਾਲ ਲੰਘਦੇ ਗਏ। ਉੱਧਰੋਂ ਰਸੋਈਆ 400, 300 ਮੋਹਰ ਉਹਦੇ 'ਤੇ, 400 ਮੋਹਰ ਖਰਚੀ ਬੈਠਾ ਭੋਜਨ 'ਤੇ। ਤਾਂ ਉੱਧਰੋਂ ਇਹ ਸੀ ਜਿਹੜਾ ਮੁੰਡਾ ਉਹਦਾ ਪਲ ਗਿਆ, ਹੋ ਗਿਆ ਜਦੋਂ 18-19 ਸਾਲ ਦਾ, ਤਾਂ ਉਹ ਸੋਚਣ ਲੱਗੇ ਵੀ ਆਪਾਂ ਹਰਿਦੁਆਰ ਨਾ ਚੱਲੀਏ। ਚਲੋ ਹਰਿਦੁਆਰ ਵਗ ਗਏ ਤਿੰਨੇ ਮਾਂ ਪੁੱਤ ਗਏ ਹੋਏ। ਜਿਹੜਾ ਉਹ ਮੁੰਡਾ ਸੀ ਹੁਣ ਉਹ ਸਾਧੂ ਦੀ ਬਿਰਤੀ ਦਾ ਸੀ। ਉਹ ਤਾਂ ਉੱਥੇ ਜਾ ਕੇ ਸਾਧੂਆਂ ਮਹਾਤਮਾ ਨਾਲ ਹੀ ਰਲੀ ਗਿਆ, ਦਾਨ ਪੁੰਨ ਕਰੇ ਉੱਥੇ, ਕਿਸੇ ਨੂੰ ਭੋਜਨ ਛਕਾਤਾ। ਉਹਨਾਂ ਨੂੰ ਮਾਂ ਪਿਓ ਨੂੰ ਬੁਰੀ ਲੱਗੀ, ਉਹਨਾਂ ਨੂੰ ਤਾਂ ਐਂ ਸੀ ਵੀ ਅਸੀਂ ਤਾਂ ਅਮੀਰ ਬੰਦੇ ਹਾਂ, ਵੀ ਸਾਡਾ ਮੁੰਡਾ ਕਿਉਂ ਕਰੇ ਇਹ ਚੀਜ਼। ਨਾ ਉਹਨੂੰ ਹਟਾਉਣ ਜੋਗੇ, ਉਹਨੂੰ ਫੜ ਲਿਆਇਆ ਕਰਨ ਵੀ ਤੂੰ ਨਾ ਇਹ ਕੰਮ, ਉਹ ਫਿਰ ਜਾ ਲੱਗਿਆ ਕਰੇ। ਤਾਂ ਇੰਨੇ ਨੂੰ ਭਾਈ ਕੀ ਹੁੰਦਾ ਹੈ, ਉਹ ਮੁੰਡੇ ਨੂੰ ਪਹਿਲਾਂ ਹੀ ਅੰਦਰੋਂ ਕੋਈ ਬਿਮਾਰੀ ਲੱਗ ਜਾਂਦੀ ਹੈ, ਜਿਹੜੀ ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿਸੇ ਨੂੰ। ਤਾਂ ਉਹ ਬਿਮਾਰੀ ਇਹੀ ਜਿਹੀ ਲੱਗੀ ਹੁੰਦੀ ਹੈ ਖਤਰਨਾਕ ਕੋਈ। ਤਾਂ ਜਦੋਂ ਉਹ ਉੱਥੇ ਹਰਿਦੁਆਰ 'ਚ ਹੁੰਦਾ ਮੁੰਡਾ, ਤਾਂ ਇੱਕ ਦਿਨ ਉੱਥੇ ਵੀ ਸੇਵਾ ਕਰਦੇ ਦੀ ਉਹਦੀ ਮੌਤ ਹੋ ਜਾਂਦੀ ਹੈ। ਤਾਂ ਨਾ ਮੌਤ ਬਾਅਦ 'ਚ ਹੁੰਦੀ ਹੈ, ਮੈਂ ਇੰਨਾ ਕਿੱਥੋਂ ਭੁੱਲ ਗਈ। ਉਹਨੂੰ ਉਹ ਬਜ਼ੁਰਗ ਬੰਦਾ ਮਿਲਦਾ ਹੈਗਾ ਸੀ ਉਹ ਰਸੋਈਆ, ਕਿਉਂ ਹੁਣ ਉਹ ਵੀ 20 ਸਾਲ ਗਾਹਾਂ ਉਹਦੀ ਵੀ ਉਮਰ ਲੰਘ ਗਈ। ਤਾਂ ਜਦੋਂ ਉਹ ਰਸੋਈਆ ਮਿਲਦਾ, ਉਹਨੂੰ ਕਹਿਣ ਲੱਗਿਆ ਵੀ ਕਿਉਂ ਸਾਧੂ ਬਿਰਤੀ ਦਾ ਸੀ, ਕਹਿੰਦਾ ਤੁਹਾਡੇ ਤਾਂ ਇੱਥੇ ਵਧੀਆ ਗੁਜ਼ਾਰਾ ਹੁੰਦਾ ਹੈ, ਵਧੀਆ ਚੱਲ ਟਾਈਮ ਪਾਸ ਕਰਦੇ ਹੋ ਉਰੇ, ਰੱਬ ਦਾ ਨਾਮ ਲੈਂਦੇ ਹੋ, ਪ੍ਰਭੂ ਨੂੰ ਯਾਦ ਰੱਖਦੇ ਹੋ 24 ਘੰਟੇ। ਉਹ ਕਹਿੰਦਾ ਕਾਹਦਾ ਕਰ ਰੱਖਦੇ ਹਾਂ? ਕਹਿੰਦਾ ਵੀ ਮੇਰੇ ਅੰਦਰ ਇੱਕ ਬੋਝ ਹੈ। ਉਹ ਕਹਿੰਦਾ ਕਾਹਦਾ? ਕਹਿੰਦਾ ਵੀ ਮੈਂ ਵੀ ਦੇਣਾ ਲੈਣਾ ਦੇਣਾ, ਮੇਰੇ 'ਤੇ ਭਾਰ ਹੈ ਵੀ ਮੈਂ। ਉਹਨੇ ਉਹਨੂੰ ਕਹਾਣੀ ਸੁਣਾਈ ਵੀ ਐਂ ਕਰਕੇ ਇੱਕ ਸਾਧੂ ਆਇਆ ਤੀ, ਉਹਨੇ ਭੋਜਨ ਨੂੰ ਕਹਿ ਤਾ, ਮੈਂ ਪੈਸੇ ਫੜ ਫੁੜ ਕੇ ਮੈਂ ਲਾ ਤੇ, ਵੀ ਰਾਤ ਨੂੰ ਉਹ ਮਰ ਗਿਆ, ਹੁਣ ਉਹ ਦੇਣਾ ਲੈਣਾ ਤਾਂ ਮੇਰੇ ਸਿਰ ਖੜ੍ਹਾ, ਵੀ ਮੈਨੂੰ ਫਿਕਰ ਰਹਿੰਦਾ। ਤਾਂ ਉਹਨੇ ਮੁੰਡੇ ਨੇ ਕੀ ਕਰਿਆ, ਉਹ ਫਟਾਫਟ ਆਪਦੇ ਕਮਰੇ 'ਚ ਗਿਆ ਜਿੱਥੇ ਉਹ ਰਹਿੰਦੇ ਸੀ। ਉਹਨੇ ਉਹ ਟਰੰਕ ਖੋਲ੍ਹਿਆ, ਉਹਨੇ ਪਹਿਲਾਂ ਪੋਟਲੀ ਦੇਖੀ ਹੋਈ ਸੀ।
ਆਪਦੇ ਘਰੇ। ਤਾਂ ਉਹਨੇ ਉਹ ਲਾਲ ਰੰਗ ਦੀ ਪੋਟਲੀ ਚੱਕੀ, ਉਵੇਂ ਬੰਨੀ ਬਣਾਈ ਲਿਆ ਕੇ ਉਹਦੇ ਰਸੋਈਏ ਦੇ ਹੱਥ 'ਤੇ ਧਰਤੀ। ਉਹ ਕਹਿੰਦਾ ਵੀ ਇਹ ਕਿਉਂ ਦਿੰਦਾ? ਉਹ ਕਹਿੰਦਾ ਬਸ ਤੂੰ ਇਹਨੂੰ ਦਾਨ ਸਮਝ, ਕਰਜ਼ ਸਮਝ, ਜੋ ਮਰਜ਼ੀ ਸਮਝ। ਕਹਿੰਦਾ ਇਹ ਮੇਰੇ ਸਿਰ ਵੀ ਕਹਿੰਦਾ ਕਰਜ਼ਾ ਤੀ ਇਹ, ਉਹ ਲਾਹੁਣਾ ਕਹਿੰਦਾ ਮੈਂ, ਮੇਰਾ ਵੀ ਲਹਿ ਗਿਆ, ਹੁਣ ਤੂੰ ਆਪਦਾ ਵੀ ਇਹ ਲਾਹ ਦੇ। ਚਲੋ ਜੀ, ਇਹ ਕਹਿ ਕੇ ਨਾਲੇ ਤਾਂ ਉਹ ਮੁੰਡਾ ਮਰ ਗਿਆ, ਕਿਉਂ ਉਹਨੂੰ ਕੋਈ ਅੰਦਰੂਨੀ ਰੋਗ ਸੀ ਭੈੜਾ। ਅਤੇ ਉਹਨੇ ਇਹ ਵੀ ਕਹਿ ਤਾ ਵੀ ਇਹ ਕਰਜ਼ਾ ਸੀ ਮੇਰੇ ਸਿਰ, ਵੀ ਆਹ ਇਹ ਹੁਣ ਮੇਰਾ ਲਹਿ ਗਿਆ। ਉਹ ਤਾਂ ਮਰ ਗਿਆ। ਉੱਧਰੋਂ ਹੁਣ ਉਹਨੇ ਫੇਰ ਪੰਡਤ ਨੇ ਉਹਦੇ ਮਾਂ ਪਿਓ ਨੂੰ ਸੱਦਿਆ, ਨਾਲ ਲੱਗ ਕੇ ਇਹਦਾ ਸੰਸਕਾਰ ਕਰਿਆ ਰਸੋਈਏ ਨੇ। ਪਹਿਲਾਂ ਸਾਧੂ ਦਾ ਕਰਿਆ, ਹੁਣ ਇਹ ਮੁੰਡੇ ਦਾ ਕਰਿਆ ਦੁਬਾਰੇ। ਕਰਕੇ ਤਾਂ ਉਹ ਫਿਰ ਬਹੁਤ ਪਛਤਾਉਂਦੇ ਨੇ ਉਹਦੇ ਮਾਂ ਬਾਪ ਵੀ ਆਪਾਂ ਜੇ ਇਹ ਮਾੜਾ ਕੰਮ ਕਰਿਆ। ਫਿਰ ਉਹ ਜਿਹੜਾ ਜਦੋਂ ਸਾਧੂ ਉਹਨਾਂ ਨੂੰ ਉਹਨੂੰ ਦਿੰਦਾ ਉਹ ਮੁੰਡਾ ਪੈਸੇ ਪੋਟਲੀ ਰਸੋਈਏ ਨੂੰ, ਉਹਨੂੰ ਦੱਸ ਦਿੰਦਾ, ਕਹਿੰਦਾ ਇਹ ਉਹ ਕਰਜ਼ਾ ਹੈ ਕਹਿੰਦਾ ਮੇਰੇ ਸਿਰ, ਜਿਹੜਾ ਕਹਿੰਦਾ ਮੈਂ ਤੈਨੂੰ ਦਿੱਤਾ, ਕਿਹਾ ਤੀ ਵੀ ਸਵੇਰੇ ਭੋਜਨ ਮੇਰਾ ਕਹਿੰਦਾ ਤੈਂ ਤਿਆਰ ਕਰ ਲਿਆ, ਕਹਿੰਦਾ ਮੈਨੂੰ ਜਦੋਂ ਮੈਂ ਦੇਖਿਆ ਤਾਂ ਮੇਰੇ ਉਹਦੇ 'ਚ ਮੋਹਰਾਂ ਨਾ ਆਹ ਨੇ, ਕਹਿੰਦਾ ਉਹ ਮੋਹਰਾਂ, ਮੇਰਾ ਹੁਣ ਕਰਜ਼ਾ ਲਹਿ ਗਿਆ, ਮੈਂ ਚੱਲਿਆ। ਭਾਈ ਜਦੋਂ ਰਸੋਈਏ ਨੇ ਉਹਨਾਂ ਦੇ ਉਹਦੇ ਮਾਂ ਬਾਪ ਨੂੰ ਸੱਦਿਆ, ਨਾਲੇ ਉਹਨਾਂ ਨੂੰ ਦੱਸਿਆ ਵੀ ਤੁਹਾਡਾ ਮੁੰਡਾ ਐਂ ਕਹਿ ਕੇ ਮੁੱਕਿਆ। ਫਿਰ ਉਹ ਬੜਾ ਪਛਤਾਉਂਦੇ ਨੇ ਵੀ ਇਹ ਗਲਤੀ ਅਸੀਂ ਕਿੱਡੀ ਵੱਡੀ ਕਰੀ ਵੀ ਉਹ ਸਾਧੂ ਨੇ ਸਾਡੇ ਜਨਮ ਲੈ ਲਿਆ। ਇਹ ਸਾਧੂ ਮਹਾਤਮਾ ਦੱਸਦੇ ਨੇ ਇਹ ਗੱਲ ਨੂੰ ਵੀ ਇਹ ਜੇ ਅਸੀਂ ਕਿਸੇ ਦਾ ਪੈਸਾ ਮਾਰ ਲਈਏ, ਦੱਬ ਲਈਏ, ਕਹਿੰਦੇ ਉਹ ਜ਼ਰੂਰ ਨਿਕਲਦਾ। ਬੰਦੇ ਨੂੰ ਹਰ ਹੀਲੇ ਦੇਣਾ ਪੈਂਦਾ, ਉਹ ਅਗਲੇ ਜਨਮ 'ਚ, ਪਿਛਲੇ ਜਨਮ 'ਚ ਦੇਣਾ ਹੀ ਦੇਣਾ ਪੈਂਦਾ। ਕਹਿੰਦੇ ਮਾਇਆ ਨਾਗਣੀ ਹੁੰਦੀ ਹੈ, ਵੀ ਮਾਇਆ ਨੂੰ ਕਦੇ ਨਾ ਕਿਸੇ ਦੀ ਨੂੰ ਮੁੱਕਰੋ, ਜੇ ਜਿਹਦੇ ਲੈਂਦੇ ਹੋ ਭਰਾਵੋ ਦੇ ਦਿਆ ਕਰੋ, ਤਾਂ ਕਿ ਆਪਾਂ ਜਾਂ ਆਪਣੀ ਔਲਾਦ ਗਾਹਾਂ ਦੁੱਖ ਨਾ ਕੱਟੇ। ਕਹਿੰਦੇ ਇਹ ਬੱਚਿਆਂ 'ਤੇ ਜ਼ਰੂਰ ਪੈਂਦੀ ਹੈ, ਜੇ ਆਪ ਨਹੀਂ ਭਰਦਾ ਬੰਦਾ, ਬੱਚੇ ਪੂਰੀ ਕਰਦੇ ਨੇ ਇਹਨੂੰ। ਸੋ ਇਹ ਬਾਤ ਸੀ, ਤੁਹਾਨੂੰ ਕਿਵੇਂ ਲੱਗੀ? ਧੰਨਵਾਦ ਜੀ।